ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਘਰ ਦੇ ਪੱਖੇ ਸਾਫ਼ ਕਰਨ ਦਾ ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਦੱਸਾਂਗੇ, ਬਿਨਾਂ ਹੱਥ ਲਾਏ। ਭੈਣਾਂ ਲਈ ਪੱਖੇ ਸਾਫ਼ ਕਰਨਾ ਬਹੁਤ ਔਖਾ ਹੁੰਦਾ ਆ, ਤਾਂ ਅੱਜ ਭੈਣਾਂ ਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੀ ਪੱਖੇ ਸਾਫ਼ ਕਰਨ ਦਾ, ਤੇ ਇਸ ਨੂੰ ਤੁਸੀਂ ਮਿੰਟਾਂ ਵਿੱਚ ਸਾਫ਼ ਕਰ ਸਕਦੇ ਹੋ। ਨਾ ਤੇ ਜ਼ਿਆਦਾ ਮਿਹਨਤ ਦੀ ਜ਼ਰੂਰਤ ਪੈਣੀ ਆ ਤੇ ਨਾ ਹੀ ਤੁਹਾਡਾ ਟਾਈਮ ਲੱਗਣਾ ਆ। ਤੁਸੀਂ ਮਹੀਨੇ 'ਚ ਇੱਕ ਦੋ ਵਾਰੀ ਇਸ ਨੂੰ ਸਾਫ਼ ਕਰ ਸਕਦੇ ਹੋ। ਤੇ ਮੈਂ ਬਿਲਕੁਲ ਹੀ ਨਵਾਂ ਤੇ ਸੌਖਾ ਤਰੀਕਾ ਦੱਸਾਂਗੀ। ਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਜੇ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਤਰੀਕਾ ਕਿੱਦਾਂ ਦਾ ਲੱਗਾ। ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਪੱਖੇ ਸਾਫ਼ ਕਰ ਸਕਦੇ ਹੋ। ਇਹਦੇ 'ਚ ਨਾ ਤੇ ਜ਼ਿਆਦਾ ਮਿਹਨਤ ਦੀ ਜ਼ਰੂਰਤ ਆ ਤੇ ਨਾ ਹੀ ਜ਼ਿਆਦਾ ਸਮਾਨ ਦੀ ਜ਼ਰੂਰਤ ਆ। ਪੱਖਿਆਂ ਨੂੰ ਸਾਫ਼ ਕਰਨ ਲਈ ਅਸੀਂ ਗੱਤੇ ਦਾ ਰੋਲ ਲਿਆ ਹੈ। ਮੇਰੇ ਕੋਲ ਵੇਸਟ ਹੀ ਪਿਆ ਸੀ ਤੇ ਮੈਂ ਅੱਜ ਇਹਦੇ ਨਾਲ ਤੁਹਾਨੂੰ ਪੱਖੇ ਸਾਫ਼ ਕਰਕੇ ਦੱਸਾਂਗੀ। ਇੱਕ ਲੈਣੀ ਅਸੀਂ ਕਰਦ, ਤੇ ਕਰਦ ਨਾਲ ਇਹਦੇ ਨਾਲ ਛੋਟਾ ਜਿਹਾ ਸੁਰਾਖ ਕਰ ਲਾਂਗੇ। ਸੁਰਾਖ ਜ਼ਿਆਦਾ ਵੱਡਾ ਨਹੀਂ ਕਰਨਾ, ਬਿਲਕੁਲ ਛੋਟਾ ਰੱਖ ਕੇ ਕਰਨਾ ਹੈ। ਦੇਖੋ, ਹਰ ਘਰ ਵਿੱਚ ਡੰਡਾ ਤੇ ਹੁੰਦਾ ਹੀ ਆ। ਤੁਸੀਂ ਕੋਈ ਵੀ ਡੰਡਾ ਲੈ ਸਕਦੇ ਹੋ ਜਿਹੜਾ ਤੁਹਾਡੇ ਘਰ ਹੈਗਾ। ਇਹਦੇ ਵਿੱਚ ਪਾ ਦਾਂਗੇ। ਇਹ ਜ਼ਿਆਦਾ ਖੁੱਲ੍ਹਾ ਨਹੀਂ ਕਰਨਾ ਸੁਰਾਖ, ਨਹੀਂ ਤਾਂ ਫਿਰ ਡੰਡਾ ਨਿਕਲਣ ਦਾ ਡਰ ਹੁੰਦਾ। ਦੇਖੋ, ਇਹ ਅਸੀਂ ਪਾ ਲਿਆ। ਹੁਣ ਤੁਹਾਡਾ ਡੰਡਾ ਬਿਲਕੁਲ ਵੀ ਨਹੀਂ ਨਿਕਲੇਗਾ। ਉਹ ਇਹ ਬੰਦ ਆ ਤੇ ਇਹ ਡੰਡਾ ਬਿਲਕੁਲ ਵੀ ਵਿੱਚੋਂ ਨਹੀਂ ਖਿਸਕੇਗਾ। ਅਸੀਂ ਲਈ ਇੱਕ ਪੁਰਾਣੀ ਵੇਸਟ ਟੋਪੀ। ਇਹ ਟੋਪੀ ਮੈਂ ਬਿਲਕੁਲ ਨਹੀਂ ਵਰਤਦੀ, ਤੇ ਇਹਦੇ ਨਾਲ ਅਸੀਂ ਤੁਹਾਨੂੰ ਪੱਖੇ ਸਾਫ਼ ਕਰਕੇ ਦੱਸਾਂਗੇ। ਇਹ ਟੋਪੀ ਨੂੰ ਅਸੀਂ ਇਹਦੇ ਉੱਪਰ ਇੱਦਾਂ ਪਾ ਦੇਣਾ। ਇਹਦੇ ਨਾਲ ਅਸੀਂ ਪੱਖੇ ਸਾਫ਼ ਕਰਾਂਗੇ। ਹੁਣ ਤੁਹਾਨੂੰ ਅਸੀਂ ਇਹਦੇ ਨਾਲ ਪੱਖੇ ਸਾਫ਼ ਕਰਕੇ ਦੱਸਣੇ ਆ। ਇਹ ਦੇਖੋ, ਲੱਥ ਗਿਆ। ਇਹ ਦੇਖੋ, ਪੱਖੇ ਕਿੰਨੇ ਵਧੀਆ ਸਾਫ਼ ਹੁੰਦੇ, ਸਾਰਾ ਜਾਲਾ ਲੱਥ ਗਿਆ। ਇਹਦੇ ਨਾਲ ਤੁਸੀਂ ਪੱਖੇ ਆਪਣੇ ਸਾਫ਼ ਕਰ ਸਕਦੇ ਹੋ। ਸੁੱਕਾ ਮਾਰਿਆ ਸੀ ਤੇ ਹੁਣ ਅਸੀਂ ਗਿੱਲੇ ਨਾਲ ਸਾਫ਼ ਕਰਾਂਗੇ।
ਉੱਪਰੋਂ ਵੀ ਅਸੀਂ ਪੱਖੇ ਸਾਫ਼ ਕਰ ਲਾਂਗੇ ਇਸ ਤਰੀਕੇ ਨਾਲ। ਤੇ ਦੇਖੋ, ਪੱਖਾ ਸਾਡਾ ਕਿੰਨਾ ਵਧੀਆ ਸਾਫ਼ ਹੋ ਗਿਆ। ਤੁਸੀਂ ਗੱਤੇ ਦੀ ਜਗ੍ਹਾ ਪੇਂਟ ਕਰਨ ਵਾਲਾ ਰੂਲਰ ਵੀ ਲੈ ਸਕਦੇ ਹੋ, ਉਹ ਟੇਢਾ ਬਿਲਕੁਲ ਨਹੀਂ ਹੁੰਦਾ ਅਤੇ ਉਹਦੇ ਨਾਲ ਪੱਖੇ ਬਹੁਤ ਵਧੀਆ ਸਾਫ਼ ਹੁੰਦੇ ਆ। ਮੇਰੇ ਕੋਲ ਰੂਲਰ ਹੈ ਨਹੀਂ ਸੀ, ਇਸ ਲਈ ਮੈਂ ਗੱਤੇ ਦਾ ਇਸਤੇਮਾਲ ਕੀਤਾ। ਜੇ ਤੁਹਾਡੇ ਕੋਲ ਰੂਲਰ ਹੈਗਾ ਤਾਂ ਤੁਸੀਂ ਰੂਲਰ ਨਾਲ ਕਰਿਓ, ਰੂਲਰ ਨੇ ਟੇਢਾ ਬਿਲਕੁਲ ਨਹੀਂ ਹੋਣਾ, ਉਹਦੇ ਨਾਲ ਬਹੁਤ ਜਲਦੀ ਪੱਖੇ ਸਾਫ਼ ਹੋ ਜਾਂਦੇ ਨੇ। ਦੇਖੋ ਜੀ, ਇਸ ਤਰੀਕੇ ਨਾਲ ਅਸੀਂ ਸਾਰੇ ਪੱਖੇ ਸਾਫ਼ ਕਰ ਲਏ। ਮੈਂ ਘੱਟੋ ਘੱਟ ਸੱਤ ਪੱਖੇ ਆਪਣੇ ਸਾਫ਼ ਕੀਤੇ ਨੇ ਅਤੇ ਇਸ ਚੀਜ਼ ਦਾ ਇੱਕ ਵਾਰ ਹੀ ਇਸਤੇਮਾਲ ਕੀਤਾ ਜਾਂਦਾ, ਦੁਬਾਰਾ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸੱਤ ਪੱਖੇ ਸਾਫ਼ ਕੀਤੇ ਨੇ ਅਤੇ ਇਹ ਫਿਰ ਰੋਲ ਗੱਤੇ ਦਾ ਹੁੰਦਾ ਅਤੇ ਖਰਾਬ ਹੋ ਜਾਂਦਾ ਹੈ। ਜਦੋਂ ਵੀ ਤੁਸੀਂ ਪੱਖੇ ਸਾਫ਼ ਕਰਨੇ ਆ, ਤੁਸੀਂ ਹਰ ਵਾਰੀ ਨਵਾਂ ਹੀ ਗੱਤੇ ਦਾ ਰੋਲ ਲੈਣਾ। ਗੱਤੇ ਦਾ ਰੋਲ ਇੰਨਾ ਕਾਮਯਾਬ ਨਹੀਂ ਜਿੰਨਾ ਪੇਂਟ ਵਾਲਾ ਰੂਲਰ ਕਾਮਯਾਬ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।